Pathankot ਵਿੱਚ ਗਿਆਰ੍ਹਵੇਂ ਸਕੂਲ ਖੇਡ ਮੁਕਾਬਲਿਆਂ ਦਾ ਆਯੋਜਨ ਜ਼ਿਲ੍ਹਾ ਸਿੱਖਿਆ ਅਧਿਕਾਰੀ ਰਜੇਸ਼ ਕੁਮਾਰ ਦੀ ਅਗਵਾਈ ਹੇਠ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਮਹਾਬਲੀ ਦੀਪੂ ਪਹਿਲਵਾਨ ਦੇ ਮਹਾਬਲੀ ਅਖਾੜੇ ਵਿਖੇ ਅੰਡਰ ਸਤਾਰਾਂ ਕੁਸ਼ਤੀ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਮੁੱਖ ਤੌਰ ਤੇ ਜ਼ਿਲ੍ਹਾ ਕੋਆਰਡੀਨੇਟਰ ਅਰੁਣ ਕੁਮਾਰ ਅਤੇ K F C school ਦੇ ਪ੍ਰਿੰਸੀਪਲ ਸੁਤੰਤਰ ਕੁਮਾਰ ਪਹੁੰਚੇ, ਜਿਨ੍ਹਾਂ ਨੇ ਵੱਖ-ਵੱਖ ਏਜ ਗਰੁੱਪ ਦੇ ਵਿਦਿਆਰਥੀਆਂ ਦੇ ਅਖਾੜੇ ਵਿੱਚ ਜੌਹਰ ਵੇਖੇ ਤੇ ਉਹਨਾਂ ਦੀ ਸ਼ਲਾਘਾ ਕੀਤੀ। ਇਹਨਾਂ ਵਿੱਚੋਂ ਉਹਨਾਂ ਨੇ ਜੇਤੂ ਵਿਦਿਆਰਥੀਆਂ ਨੂੰ ਇਨਾਮ ਵੀ ਵੰਡੇ ਤੇ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਬੱਚਿਆਂ ਨੇ ਇਸ ਮੁਕਾਬਲੇ ਵਿੱਚ ਗੋਲਡ ਮੈਡਲ ਜਿੱਤੇ ਨੇ, ਉਹ ਸਟੇਟ ਲੈਵਲ ਤੇ ਵੀ ਆਪਣੇ ਮੁਕਾਬਲਿਆਂ ਵਿੱਚ ਉਤਰਨਗੇ। ਨਾਲ ਹੀ ਇਸ ਮੌਕੇ ਤੇ ਕੋਆਰਡੀਨੇਟਰ ਅਰੁਣ ਕੁਮਾਰ ਅਤੇ ਪ੍ਰਿੰਸੀਪਲ ਸੁਤੰਤਰ ਕੁਮਾਰ ਨੇ ਕਿਹਾ ਕਿ ਜਿਹੜੇ ਬੱਚੇ ਖੇਡਾਂ ਵਿੱਚ ਰੁਚੀ ਰੱਖਦੇ ਨਾਲ, ਜਿਹੜੇ ਬੱਚੇ ਖੇਡਾਂ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਭਾਗ ਲੈਣ ਲਈ ਵੀ ਪ੍ਰੋਤਸਾਹਿਤ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਕਿ ਮਾਪਿਆਂ ਨੂੰ ਵੀ ਚਾਹੀਦਾ ਹੈ ਤੇ ਸਕੂਲ ਵਾਲਿਆਂ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਬੱਚਿਆਂ ਨੂੰ ਅੱਗੇ ਵਧਾਉਣ ਵਿੱਚ ਪੂਰਾ ਸਹਿਯੋਗ ਦੇਣ, ਤਾਂ ਕਿ ਉਹ ਚੰਗੇ ਖਿਡਾਰੀ ਬਣ ਸਕਣ ਤੇ ਉਹਨਾਂ ਦਾ ਭਵਿੱਖ ਵੀ ਉੱਚਾ ਹੋ ਸਕੇ, ਕਿਉਂਕਿ ਸਰਕਾਰ ਵੀ ਚਾਹੁੰਦੀ ਹੈ ਕਿ ਅੱਜ ਦਾ ਵਿਦਿਆਰਥੀ ਆਪਣਾ ਭਵਿੱਖ ਖੇਡਾਂ ਵਿੱਚ ਬਣਾਏ। ਇਸ ਤੋਂ ਇਲਾਵਾ ਮਹਾਬਲੀ ਦੀਪੂ ਪਹਿਲਵਾਨ ਨੇ ਵੀ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਨਾਲ ਨਾਲ ਕੋਆਰਡੀਨੇਟਰ ਅਰੁਣ ਕੁਮਾਰ ਤੇ ਪ੍ਰਿੰਸੀਪਲ ਸੁਤੰਤਰ ਕੁਮਾਰ ਦਾ ਵੀ ਧੰਨਵਾਦ ਕੀਤਾ ਹੈ, ਜਿਨ੍ਹਾਂ ਨੇ ਉਹਨਾਂ ਦੇ ਅਖਾੜੇ ਵਿੱਚ ਇਹ ਮੁਕਾਬਲੇ ਕਰਵਾਏ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਸਹਿਯੋਗ ਭਵਿੱਖ ਵਿੱਚ ਵੀ ਉਹਨਾਂ ਦੇ ਨਾਲ ਹੈ।
ਇਹ ਗਿਆਰ੍ਹਵੀਂ ਜ਼ਿਲ੍ਹਾ ਪੱਧਰੀ ਆਪਣੇ ਕੁਸ਼ਤੀ ਦੀਆਂ ਗੇਮਾਂ ਹੋ ਰਹੀਆਂ। ਸਾਡੇ ਡੀਓ ਰਜੇਸ਼ ਕੁਮਾਰ ਜੀ ਔਰ ਏਈਓ ਸ੍ਰੀ ਅਰੁਣ ਕੁਮਾਰ ਜੀ ਦੀ ਅਗਵਾਈ ਹੇਠ ਮਹਾਬਲੀ ਅਖਾੜੇ ਦੇ ਵਿੱਚ, ਇਹਦੇ ਵਿੱਚ ਪੂਰੇ ਜ਼ਿਲ੍ਹੇ ਦੇ ਅੰਡਰ ਸਤਾਰਾਂ ਦੇ ਬੱਚੇ ਜਿਹੜੇ ਆ ਭਾਗ ਲੈ ਰਹੇ।
ਕਿੰਨੇ ਬੱਚੇ ਪਾਰਟਿਸਿਪੇਟ ਕਰ ਰਹੇ ਔਰ ਕਿੰਨੇ ਸਕੂਲਾਂ ਦੇ ਬੱਚੇ ਪਾਰਟਿਸਿਪੇਟ ਕਰ ਰਹੇ?
ਲਗਭਗ ਪੱਚੀ ਕੁ ਸਕੂਲਾਂ ਦੇ ਬੱਚੇ ਭਾਗ ਲੈ ਰਹੇ ਆ ਔਰ ਕੋਈ ਸਵਾ ਕੁ ਸੌ ਕਰੀਬ ਬੱਚਾ ਭਾਗ ਲੈ।
ਤੇ ਕਿੱਦਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ ਇਸ ਖੇਡਾਂ ਦੇ ਵਿੱਚ?
ਬੱਚਿਆਂ ਦੇ ਵਿੱਚ ਬਹੁਤ ਇੰਟਰਸਟ ਆ, ਬੱਚੇ ਬਹੁਤ ਰੁਚੀ ਨਾਲ ਭਾਗ ਲੈ ਰਹੇ ਆ। ਬੱਚਿਆਂ ਦੇ ਪੇਰੈਂਟਸ ਵੀ ਆਏ ਆ, ਸਕੂਲ ਦੇ ਟੀਚਰਸ ਵੀ ਆਏ ਆ ਔਰ ਬਹੁਤ ਵਧੀਆ ਮੁਕਾਬਲਾ ਚੱਲ ਰਿਹਾ ਹਨਾ। ਔਰ ਇਹੋ ਹੀ ਹੈ ਵੀ ਜਿਹੜੀਆਂ ਗੇਮਸ, ਜਿਹੜੀਆਂ ਖੇਡਾਂ ਆ, ਬੱਚਿਆਂ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਬੱਚੇ ਜਿਹੜੇ ਆ ਨਸ਼ਿਆਂ ਤੋਂ ਦੂਰ ਰਹਿੰਦੇ ਆ, ਬੱਚਿਆਂ ਦੇ ਵਿੱਚ ਇੱਕ ਕੌਮੀ ਏਕਤਾ ਦੀ ਭਾਵਨਾ ਆਉਂਦੀ ਹੈ ਔਰ ਆਪਣੇ ਸਰੀਰਕ ਤੌਰ ਤੇ ਫਿੱਟ ਰਹਿੰਦੇ ਆ। ਜਦੋਂ ਬੰਦਾ ਸਰੀਰਕ ਤੌਰ ਤੇ ਫਿੱਟ ਹੈ ਤੇ ਸਭ ਕੁਝ ਠੀਕ।
ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਨਹੀਂ ਸਪੋਰਟਸ ਪਾਰਟਿਸਿਪੇਟ ਕਰਦੇ?
ਬਾਕੀ ਬੱਚਿਆਂ ਨੂੰ ਇਹੀ ਹੈ ਵੀ ਉਹ ਵੀ ਆਪਣੇ ਜਿ- ਜਿਹੜੇ ਵੀ ਗੇਮ ਦੇ ਵਿੱਚ ਉਹਨਾਂ ਦਾ ਇੰਟਰਸਟ ਆ, ਉਹਦੇ ਵਿੱਚ ਭਾਗ ਲੈਣ, ਹਨਾ, ਤਾਂ ਕਿ ਦੇਸ਼ ਦਾ ਵੀ ਨਾਂ ਉੱਚਾ ਹੁੰਦਾ ਔਰ ਸਟੇਟ ਦਾ ਵੀ ਉੱਚਾ ਹੁੰਦਾ, ਸਕੂਲਾਂ ਦਾ ਵੀ ਉੱਚਾ ਹੁੰਦਾ, ਮਾਪਿਆਂ ਦਾ ਵੀ ਨਾਂ ਉੱਚਾ ਹੁੰਦਾ।
ਅਸੀਂ ਜੀ ਅਰੁਣ ਸਰ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਸਾਡੇ ਅਖਾੜੇ ਦੇ ਵਿੱਚ ਅੱਜ ਕੁਸ਼ਤੀ ਹੋ ਰਹੀ ਆ। ਭਾਈ ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ, ਜਦੋਂ ਸਾਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਭਾਈ ਉਹਨੇ ਸਾਡੇ ਪੂਰੀ ਦਿਲੋਂ ਹੋ ਕੇ ਮਦਦ ਕਰਦੇ। ਆਪਾਂ ਪ੍ਰਿੰਸੀਪਲ ਸਰ ਦਾ ਬਹੁਤ ਸ਼ੁਕਰਗੁਜ਼ਾਰ ਆ, ਜਿਨ੍ਹਾਂ ਨੇ ਸਾਨੂੰ ਗਰਾਊਂਡ ਦਿੱਤੀ ਸਕੂਲ 'ਚ ਬੱਚਿਆਂ ਨੂੰ ਖੇਡਣ ਲਈ। ਬਾਕੀ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਬੱਚੇ ਵੱਧ ਤੋਂ ਵੱਧ ਗੇਮਾਂ ਕਰਨ, ਜਿਹੜੀ ਮਰਜ਼ੀ ਗੇਮ ਕਰ ਲੈਣ ਕਰਨ ਮਾਂ ਪਿਓ ਨੂੰ ਵੀ ਚਾਹੀਦਾ ਉਹਨਾਂ ਦਾ ਸਾਥ ਦੇਣਾ।
ਤੇ ਬਾਕੀ ਬਹੁਤ ਅਰੁਣ ਭਾਈ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਅਸੀਂ। ਆਪਣੇ ਜਿਹੜੇ ਅਖਾੜੇ ਦੇ ਕੋਚ ਸਾਹਿਬ ਹੋ ਗਏ, ਸਾਗਰ ਭਾਈ ਹੋ ਗਏ, ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਵੀ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਸਾਡੇ ਅਖਾੜੇ ਦੇ ਵਿੱਚ ਜਿਹੜਾ ਇਹ ਕੱਪ ਹੋਏ ਕੁਸ਼ਤੀ ਹੋਏ।
ਕੁਸ਼ਤੀ ਦੇ ਵਿੱਚ ਨੌਜਵਾਨਾਂ ਦੇ ਲਈ ਕੁਸ਼ਤੀ 'ਚ ਕਿੰਨਾ ਕੁ ਸਕੋਪ ਅੱਗੇ?
ਨੌਜਵਾਨਾਂ ਨੂੰ ਬਹੁਤ ਸ਼ੌਂਕ ਹੈ ਜੀ। ਪਠਾਨਕੋਟ ਦੇ ਵਿੱਚ ਸਪੋਰਟਸ ਬਹੁਤ ਜ਼ਿਆਦਾ ਜੀ, ਲੇਕਿਨ ਸਪੋਰਟਸ ਨੂੰ ਵਾਧਾ ਨਹੀਂ ਮਿਲ ਰਿਹਾ, ਕਿਉਂਕਿ ਮਾਂ ਪਿਓ ਬੱਚੇ ਦੀ ਮਦਦ ਨਹੀਂ ਕਰਦੇ, ਸਪੋਰਟ ਨਹੀਂ ਕਰਦੇ, ਕੁਛ ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲਦੀ। ਲੇਕਿਨ ਜਿੱਦਾਂ ਦੇ ਅਰੁਣ ਸਰ ਆਏ ਨੇ, ਉਦੋਂ ਦੇ ਸਾਨੂੰ ਬਹੁਤ ਫਾਇਦਾ ਹੋਇਆ ਜੀ, ਕਾਫੀ ਚੀਜ਼ਾਂ ਦਾ ਸਹੂਲਤ ਮਿਲੀ ਆ। ਤੇ ਅਸੀਂ ਤਾਂ ਕਹਿੰਦੇ ਆ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਸਪੋਰਟ ਵਾਲੇ ਪਾਸੇ ਪਾਉਣਾ ਚਾਹੀਦਾ ਮਾਂ ਪਿਓ ਨੂੰ।
ਸਭ ਤੋਂ ਪਹਿਲਾਂ ਮੈਂ ਅਰੁਣ ਕੁਮਾਰ, ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ। ਅੱਜ ਜਿਹੜੀਆਂ ਗਿਆਰ੍ਹਵੀਆਂ ਜ਼ਿਲ੍ਹਾ ਪੱਧਰ ਮੁਕਾਬਲੇ ਕੁਸ਼ਤੀਆਂ ਦੇ ਮੁੰਡਿਆਂ ਦੇ ਇੱਥੇ ਕਰਵਾਏ ਜਾ ਰਹੇ ਆ ਮਹਾਬਲੀ ਅਖਾੜਾ ਵਿੱਚ, ਤੇ ਇਹਦੇ ਵਿੱਚ ਜ਼ਿਲ੍ਹਾ ਜ਼ਿਲ੍ਹਾ ਸਿੱਖਿਆ ਅਫਸਰ ਜੀ ਵੱਲੋਂ ਜਿਹੜੇ ਹਦਾਇਤਾਂ ਹੋਈਆਂ, ਜਿਨ੍ਹਾਂ ਦੀ ਟੀਮ ਜਿਹੜੀ ਇੱਥੇ ਲੱਗੀ ਹੈ, ਸਾਡੇ ਕਨਵੀਨਰ ਸਾਹਿਬ ਹੈ ਪ੍ਰਿੰਸੀਪਲ ਪੀਐਫਸੀ ਤੋਂ ਸੁਤੰਤਰ ਜੀ, ਉਹਨਾਂ ਦੇ ਅੰਡਰ ਪੂਰੀ ਟੀਮ ਬਣਾਈ ਹੈ। ਅਵਤਾਰ ਜੀ ਸਾਡੇ ਇੱਥੇ ਇੰਚਾਰਜ ਹੈਗੇ ਆ ਕਬੱਡੀ ਦੇ, ਡੀਪੀ ਨੰਗਲਪੁਰ ਤੋਂ। ਬਾਬੂ ਰਾਮ ਪਠਾਨੀਆ ਜੀ ਆਏ ਆ ਸਾਡੇ ਇੰਡੀਆ ਦੇ ਕੋਚ ਰਿਟਾਇਰਡ। ਡੀਐਸਓ ਆਫਿਸ ਤੋਂ ਸਾਡੇ ਕੁਲਵਿੰਦਰ ਮੈਡਮ ਆਏ ਆ। ਇਹ ਸਾਰੀ ਟੀਮ ਮਿਲ ਕੇ ਜਿਹੜਾ ਇੱਥੇ ਮੁਕਾਬਲੇ ਕਰਵਾ ਰਹੇ ਆ। ਔਰ ਸਭ ਤੋਂ ਜ਼ਿਆਦਾ ਹੀ thanks ਜਿਹੜਾ ਮਹਾਬਲੀ ਅਖਾੜੇ ਦੇ ਦੀਪੂ ਜੀ ਹੈਗੇ ਆ, ਇਹਨਾਂ ਦਾ ਕਰਨਾ ਚਾਹੁੰਦੇ ਆ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਵੈਨਿਊ ਦਿੱਤਾ ਔਰ ਬਹੁਤ ਵਧੀਆ ਹੀ ਇੱਥੇ ਐਟਮੋਸਫੀਅਰ, ਗੱਦਿਆਂ ਤੇ ਕੁਸ਼ਤੀਆਂ ਕਰਵਾਈਆਂ ਜਾ ਰਹੀਆਂ, ਕਿਉਂਕਿ ਸਟੇਟ ਲੈਵਲ ਤੇ ਵੀ ਜਿਹੜੀ ਹੈ ਕੁਸ਼ਤੀ ਆ ਗੱਦਿਆਂ ਤੇ ਕਰਵਾਈ ਜਾਂਦੀ ਹੈ। ਪਹਿਲੇ ਜਿਹੜੀ ਮਿੱਟੀ ਤੇ ਬੱਚੇ ਇੱਥੇ ਕੁਸ਼ਤੀਆਂ ਕਰਦੇ ਸੀ ਤੇ ਉੱਥੇ ਜਾ ਕੇ ਗੱਦੇ ਉਹਨਾਂ ਨੂੰ ਮਿਲਦੇ ਸੀ, ਉਹ ਜਿਹੜਾ ਮੈਚਅਪ ਨਹੀਂ ਹੋ ਪਾਉਂਦਾ ਸੀ। ਤੇ ਬਹੁਤ ਵਧੀਆ ਉਪਰਾਲਾ ਹੈ ਅਖਾੜੇ ਵੱਲੋਂ ਵੀ, ਇਹਨਾਂ ਨੇ ਜਿਹੜਾ ਮਤਲਬ ਬਹੁਤ ਵਧੀਆ ਅਰੇਂਜਮੈਂਟਸ ਕੀਤੇ ਆ ਬੱਚਿਆਂ ਵਾਸਤੇ, ਜਿਹੜਾ ਰਿਫਰੈਸ਼ਮੈਂਟ ਹੈ, ਪਾਣੀ ਹੈ, ਸਿਟਿੰਗ ਅਰੇਂਜਮੈਂਟ ਬਹੁਤ ਵਧੀਆ ਕੀਤੀ ਹੈ।
ਇੱਥੋਂ ਖੇਡਣ ਵਾਲੇ ਬੱਚਿਆਂ ਨੂੰ ਅੱਗੇ ਸਟੇਟ ਲੈਵਲ ਤੇ ਵੀ ਭੇਜਿਆ ਜਾਏਗਾ?
ਹਾਂਜੀ, ਇਹਨਾਂ ਖੇਡਾਂ ਵਿੱਚ ਲਗਭਗ ਜਿਸ ਤਰ੍ਹਾਂ ਸਾਡੇ ਕਨਵੀਨਰ ਸਾਹਿਬ ਨੇ ਦੱਸਿਆ, ਇੱਕ ਸੌ ਪੱਚੀ ਬੱਚੇ ਭਾਗ ਲੈ ਰਹੇ ਆ। ਇਹਨਾਂ ਚੋਂ ਜਿਹੜੇ ਵੀ ਏਜ ਗਰੁੱਪ ਵਿੱਚ ਬੱਚੇ ਨੂੰ ਗੋਲਡ ਮੈਡਲ ਆਏਗਾ, ਉਹ ਬੱਚਾ ਜਿਹੜਾ ਰਾਜ ਪੱਧਰੀ ਮੁਕਾਬਲਿਆਂ ਲਈ ਜਾਏਗਾ। ਇਸ ਵਾਰ ਜਿਹੜੇ ਰਾਜ ਪੱਧਰੀ ਮੁਕਾਬਲੇ ਆ ਸਾਡੇ ਅਠਾਹਠਵੀਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ, ਉਹ ਅੰਮ੍ਰਿਤਸਰ ਵਿਖੇ ਹੋਣੀਆਂ, ਉੱਥੇ ਬੱਚੇ ਜਾਣਗੇ। ਆਪਾਂ ਹੋਰ ਇੱਕ ਗੱਲ ਦੱਸਾਂ, ਬੱਚਿਆਂ ਨੂੰ ਹੋਰ ਇਹਦੇ ਵਧੀਆ ਕਰਨ ਵਾਸਤੇ ਆਪਾਂ ਇਹਦਾ ਕੈਂਪ ਲਗਾਵਾਂਗੇ ਤਾਂ ਜੋ ਪਠਾਨਕੋਟ ਦੇ ਵੱਧ ਤੋਂ ਵੱਧ ਜਿਹੜੇ ਮੈਡਲ ਆਉਣ।
ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਖੇਡਾਂ ਕਰਵਾਈ ਜਾ ਰਹੀ ਹੈ?
ਪੂਰੇ ਪਠਾਨਕੋਟ ਵਿੱਚ ਜੀ ਆਪਾਂ ਅਹ, ਲਗਭਗ ਤੀਹ ਖੇਡਾਂ ਕਰਵਾ ਰਹੇ ਹਾਂ, ਪਰ ਬਾਰਿਸ਼ ਹੋਣ ਦੇ ਕਾਰਨ ਸਭ ਤੋਂ ਪਹਿਲਾਂ ਅਸੀਂ ਇੰਡੋਰ ਖੇਡਾਂ ਸ਼ੁਰੂ ਕੀਤੀਆਂ ਪੰਜ ਤੋਂ ਲੈ ਕੇ ਨੌਂ ਤਰੀਕ ਤੱਕ। ਇਹ ਇਹ ਜਿਹੜੇ ਖੇਡਾਂ ਵਿੱਚ ਸਵਿਮਿੰਗ ਕਰਵਾ ਰਹੇ ਹਾਂ ਆਪਾਂ, ਚੈਸ ਹੈ, ਯੋਗਾ ਹੈ, ਕਰਾਟੇ ਹੈ, ਤਾਈਕਵਾਂਡੋ ਹੈ, ਕਿਕ ਬਾਕਸਿੰਗ ਹੈ, ਜੂਡੋ ਹੈ, ਕੁਰੈਸ਼ ਹੈ, ਸ਼ੂਟਿੰਗ ਦੇ ਮੁਕਾਬਲੇ, ਗੱਤਕੇ ਦੇ ਮੁਕਾਬਲੇ ਕਰਵਾਏ ਗਏ ਆ। ਹੁਣ ਜਿਹੜਾ ਬਾਰਾਂ ਤੋਂ ਲੈ ਕੇ ਚੌਦਾਂ ਤੱਕ ਜਿਹੜੇ ਜ਼ੋਨਲ ਪੱਧਰੀ ਮੁਕਾਬਲੇ ਬੈਡਮਿੰਟਨ ਦੇ ਇੰਡੋਰ ਕਰਾਏ ਜਾਣਗੇ। ਸਾਡੇ ਪਠਾਨਕੋਟ ਦੇ ਦਸ ਜ਼ੋਨ ਹੈ ਵੱਖ-ਵੱਖ ਵੰ- ਅਹ ਪਠਾਨਕੋਟ ਨੂੰ ਵੰਡੇ ਦਾ, ਉਹਨਾਂ ਵਿੱਚ ਉਹ ਮੁਕਾਬਲੇ ਕਰਾਏ ਜਾਣਗੇ। ਉਸ ਤੋਂ ਬਾਅਦ ਵੀਹ ਤੋਂ ਲੈ ਕੇ ਬਾਈ ਤੱਕ ਜਿਹੜੇ ਸਾਡੇ ਆਊਟਡੋਰ ਗੇਮ ਹੈ, ਮੌਸਮ ਠੀਕ ਹੋਣ ਕਰਕੇ ਫੁੱਟਬਾਲ ਹੈ, ਬਾਸਕਟਬਾਲ ਹੈ, ਹਾਕੀ ਹੈ, ਹੈਂਡਬਾਲ ਹੈ, ਟਗ ਆਫ ਵਾਰ ਹੈ, ਇਹ ਸਭ ਗੇਮਾਂ ਕਰਵਾਈਆਂ ਜਾਣਗੀਆਂ।
ਬੱਚਿਆਂ
ਇਸ ਇੱਕ ਹੋਰ ਮੈਂ ਤੁਹਾਡੇ ਧਿਆਨ ਵਿੱਚ ਲੈਣਾ ਕਿ ਪਿਛਲੇ ਸਾਲ ਪੂਰੀ ਟੀਮ ਜਿਹੜੀ ਪਠਾਨਕੋਟ ਦੀ, ਇਹ 'ਚ ਸਿਰਫ ਦਫ਼ਤਰ ਨਹੀਂ ਹੈ, ਸਾਰੇ ਸਕੂਲ ਦਾ ਐਫਰਟਸ ਹੈਗੇ ਆ, ਪੂਰੀ ਪਬਲਿਕ ਦਾ, ਪੇਰੈਂਟਸ ਦਾ ਹੈਗਾ, ਤੇ ਸਾਡੇ ਇੱਕ ਸੌ ਪੈਂਤੀ ਮੈਡਲ ਜਿਹੜੇ ਸਟੇਟ ਪੱਧਰ ਤੇ ਆਏ ਆ ਸਤਾਹਠਵੀਂ ਪੰਜਾਬ ਰਾਜ ਸਕੂਲ ਖੇਡਾਂ ਵਿੱਚ। ਔਰ ਸਭ ਤੋਂ ਮਾਣ ਦੀ ਗੱਲ ਹੈ, ਪ- ਪਠਾਨਕੋਟ ਦੇ ਇੱਕ ਸੌ ਪੈਂਤੀ ਮੈਡਲ ਆਉਣ ਨਾਲ ਪੇਰੈਂਟਸ ਔਰ ਬੱਚਿਆਂ ਦੇ ਐਫਰਟਸ ਹੈ, ਕੋਚਿਸ ਦੇ ਐਫਰਟਸ ਹੈਗੇ ਆ, ਉਹਦੇ ਇਕੱਲਾ ਕਿਸੇ ਬੰਦੇ ਦੇ ਨਹੀਂ ਹੈਗੇ। ਉਸ ਤੋਂ ਮਾਣ ਦੀ ਗੱਲ ਹੈਗੀ ਕਿ ਸਾਡੇ ਪੱਚੀ ਬੱਚੇ ਜਿਹੜੇ ਰਾਸ਼ਟਰ ਪੱਧਰ ਖੇਡਾਂ ਤੇ ਗਏ ਆ ਜੀ, ਵੱਖ-ਵੱਖ ਪੂਰੇ ਅ, ਇੰਡੀਆ ਵਿੱਚ ਖੇਲਣ, ਔਰ ਪੱਚੀ ਖੇਡ ਅ, ਪੱਚੀ ਬੱਚਿਆਂ ਚੋਂ ਨੌ ਜਿਹੜੇ ਪੰ- ਪਠਾਨਕੋਟ ਦੇ ਮੈਡਲ ਆਏ ਆ।
ਕਈ ਵਾਰ ਦੇਖਿਆ ਜਾਂਦਾ ਕਿ ਬੱਚਿਆਂ ਨੂੰ ਖੇਡਾਂ ਦੇ ਵਿੱਚ ਇੰਟਰਸਟ ਹੁੰਦਾ, ਪਰ ਮਾਪਿਆਂ ਵੱਲੋਂ ਜਿਹੜੀ ਪੂਰੀ ਸਪੋਰਟ ਨਹੀਂ ਮਿਲਦੀ। ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਪੇਰੈਂਟਸ ਨੂੰ ਵੀ ਇਹੀ ਕਹਿੰਦੇ ਹਾਂ ਕਿ ਦੇਖੋ ਜੀ, ਇਹ ਖੇਡਾਂ ਦਾ ਬਹੁਤ ਹੀ ਫਾਇਦਾ ਹੈਗਾ, ਔਰ ਮੈਨੂੰ ਲੱਗਦਾ ਕਿ ਆਪਾਂ ਹ- ਹਰ ਰੋਜ਼ ਜਿਹੜੇ ਮੀਟਿੰਗਸ ਕਰੀ ਦੀ ਹੈ ਪ੍ਰਿੰਸੀਪਲ ਔਰ ਅਧਿਆਪਕਾਂ ਦੀ, ਉਹਨਾਂ ਨੂੰ ਦੱਸਦਾ ਕਿ ਪੇਰੈਂਟਸ ਨੂੰ ਮੋਟੀਵੇਟ ਕਰੋ। ਇਹਦੇ 'ਚ ਤਿੰਨ ਪਰਸੈਂਟ ਕੋਟਾ ਜੀ ਸਪੋਰਟਸ ਵਿੱਚ ਹੁੰਦਾ ਜੀ, ਜਿਹੜਾ ਹਜੇ ਤੱਕ ਵੀ ਜਿਹੜੇ ਪੋਸਟਾਂ ਨਹੀਂ ਭਰੀਆਂ ਜਾਂਦੀਆਂ। ਅਗਰ ਬੱਚਾ ਕੋਈ ਜ਼ਿਲ੍ਹੇ ਲੈਵਲ ਤੇ ਜ਼ਿਲ੍ਹੇ ਲੈਵਲ ਤੇ ਸਟੇਟ ਲੈਵਲ ਤੇ, ਅੰਤਰ ਜ਼ਿਲ੍ਹਾ ਜਾਂ ਨੈਸ਼ਨਲ ਪੱਧਰ ਤੇ ਮੱਲਾਂ ਮਾਰਦਾ, ਪਹਿਲੇ, ਦੂਜਾ, ਤੀਜਾ ਸਥਾਨ ਆਉਂਦਾ ਹੈ, ਉਹ ਬੱਚੇ ਨੂੰ ਜਿਹੜਾ ਸਪੋਰਟਸ ਦਾ ਕੋਟਾ ਮਿਲਦਾ, ਪੜ੍ਹਾਈ ਦੇ ਨਾਲ ਨਾਲ ਉਹਨੂੰ ਨੌਕਰੀ ਵਿੱਚ ਵੀ ਮਿਲਦਾ ਹੈਗਾ। ਤੇ ਪੇਰੈਂਟਸ ਨੂੰ ਅਵੇ ਅਸੀਂ ਵੱਧ ਤੋਂ ਵੱਧ ਅਵੇਅਰ ਕਰਾਂਗੇ ਮਾਰਨਿੰਗ ਅਸੈਂਬਲੀ ਵਿੱਚ, ਔਰ ਬਾਕੀ ਇੱਥੇ ਵੀ ਜਿੰਨੇ ਆਏ ਉਹਨਾਂ ਨੂੰ ਕਹਿੰਦੇ ਕਿ ਘਰ ਘਰ ਜਾ ਕੇ, ਜਿੱਥੇ ਪਿੰਡਾਂ ਵਿੱਚ ਹੈਗੇ, ਦੱਸੋ ਇਹਦੇ ਬਾਰੇ, ਖੇਡਾਂ ਬਾਰੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.